ਕਿ ਇਹ ਨਾ ਕੋਈ ਗੁੱਸਾ ਕਰਦੇ ਕਿ ਸਾਡਾ ਨਹੀਂ ਨਾ ਪਰ ਕੋਈ ਕੋਈ ਹੋ ਸਕਦਾ ਹੈ ਲੇਕਿਨ ਜੋ ਨਾਲ ਦੇ ਗੁਨਾ ਦੀ ਉਹ ਗੁੱਡਲੀ ਸਨ ਸੁਭੀਰ ਸਿੰਘ ਬਾਦਲ ਨੂੰ ਇੱਕੋ ਗੱਲ ਕਹਿਣਾ ਹੁਣਾ ਚਾਹੇ ਮੈਂ ਨਾਲ ਰਿਹਾ ਚਾਹੇ ਮੈਂ ਬੱਕਰਾ ਰਿਹਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਗੁਨਾ ਨੂੰ ਅਪਣਾਓ ਕੋਰੋਨਾ ਨੇ ਕੋਸ਼ਰਦ ਬਹੁਤ ਵੱਡੀ ਚੇਂਜ ਆਈ ਹੈ নো ਡਾਊਟ ਲੇਕਿਨ ਮੈਂ ਸਮਝਦਾ ਕਿ ਅਜੇ ਵੀ ਉਹਨਾਂ ਦੀ ਸੋਹ ਤੇ ਪਰਾਹ ਡੈਂਡੀ ਲੋੜ ਹੈ 파ੜੀ ਨੂੰ ਪਰਾਹ ਡੈਂਡੀ ਲੋੜ ਹੈ اور ਸਰਦਾਰ ਬਾਦ ਸੁਖਵੀਰ ਸਿੰਘ ਬਾਦ ਨੂੰ ਵੀ ਲੋੜ ਹੈ ਦੁਨੀਆ ਦੀ ਇੱਕੋ ਗੱਲ ਤੇ ਪਈ ਹਾਲਾਂਕਿ ਕਿਉਂਕਿ ਬਖਤ ਐਸਾ ਆਇਆ ਲੋਕਾਂ ਨੇ ਕਿਹਾ ਕਾਲੀ ਦਲ ਦਾ ਖਤਮ ਹੋ ਗਿਆ ਕਾਲੀ ਦਲ ਦਾ ਕੋਈ ਨਾ ਨਹੀਂ ਲੈਣਾ ਸਭ ਤੋਂ ਪਹਿਲਾਂ ਫਤਿਹ ਬਲਾਓ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਕੀ ਫਤਿਹ ਇੱਕ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਹੈ ਕਿ ਜਿੰਨੇ ਵੀ ਸਾਡੇ اپੋਜੀਸ਼ਨ ਪਾਰਟੀਆਂ ਦੇ ਜਿੰਨੀਆਂ ਪਾਰਟੀਆਂ ਇੱਥੇ ਆਈਆਂ ਉਹਨਾਂ ਨੇ ਦਿਲੋਂ ਬੋਲਿਆ ਇੱਕ ਹੁੰਦਾ ਹੈ ਫਾਰਮੈਲਿਟੀ ਦੇ ਤੌਰ ਤੇ ਆਉਣਾ ਇੱਕ ਉਹਨਾਂ ਦੀ ਪੋਜੀਸ਼ਨ ਦੇ ਹਿਸਾਬ ਨਾਲ ਬੋਲਣਾ ਮੈਨੂੰ ਬਹੁਤ ਲੰਮਾ ਸਮਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਬਹੁਤ ਨੇੜਿਓਂ ਮਿਲਣ ਦਾ ਮੌਕਾ ਹੋਇਆ ਔਰ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲੇ ਜਿਸ ਤਰ੍ਹਾਂ ਉਹਨਾਂ ਦੀ ਸ਼ਖਸੀਅਤ ਸੀ ਅਜੋਨਾ politcal ਬੰਦਿਆਂ ਚ ਬਹੁਤ ਘੱਟ ਕਿਥੇ ਕਿਥੇ ਚ ਮਿਲ ਸਕਦੀ ਆ ਉਹ ਵੀ ਮੈਂ ਇਸ ਕਰਕੇ ਕਹਿ ਰਿਹਾ ਕਿ ਇਹ ਨਾ ਕੋਈ ਗੁੱਸਾ ਕਰ ਦੇ ਕਿ ਸਾਡਾ ਨਹੀਂ ਨਾ ਪਰ ਕੋਈ ਕੋਈ ਹੋ ਸਕਦਾ ਹੈ ਲੇਕਿਨ ਜੋ ਨਾ ਦੇ ਗੁਣਾ ਦੀ ਉਹ ਗੁੱਡਲੀ ਸਨ ਉਹਨਾਂ ਨੇ ਚਾਹੇ ਕੋਈ ਵੱਡਾ ਸੀ ਚਾਹੇ ਛੋਟਾ ਵਰਕਰ ਸੀ ਜਿੰਨੇ ਪਿਆਰ ਨਾਲ ਉਹਨਾਂ ਨੇ ਗੱਲ ਸੁਣੀ ਅੱਜ ਐਸੈਂਬਲੀ ਦੀ ਗੱਲ ਚੱਲੀ ਹੁਣ ਜਿਸ ਤਰ੍ਹਾਂ ਐਸੈਂਬਲੀ ਵਿੱਚ ਉਹਨਾਂ ਦਾ ਬਰਤਾਅ ਹੁੰਦਾ ਸੀ ਕਿ ਜਿਸੇ ਨਾਲ ਪਿਆਰ ਜਿਵੇਂ ਚੌਧਰੀ ਸਾਹਬ ਨੇ ਕਿਹਾ ਨਾ ਕਿ ਉਹ ਬਹੁਤ ਪਿਆਰ ਨਾਲ ਹਰੇਕ ਨੂੰ ਕਿਸੇ ਨੂੰ ਪੁੱਤਰ ਕਹਿ ਕੇ ਕਿਸੇ ਨੂੰ ਬੱਚੂ ਕਹਿ ਕੇ ਕਿਸੇ ਨੂੰ ਪੁਰਾ ਕਹਿ ਕੇ ਉਹ ਚੁਕਾ ਲੈਂਦੇ ਸੀ ਇਸ ਕਰਕੇ ਉਹਨਾਂ ਦੇ ਗੁਣਾ ਕੋਈ ਜੇ ਵਰਣਨ ਕਰੀ ਵਰਣਨ ਕਰੀਏ ਤਾਂ ਬਹੁਤ ਵੱਡਾ ਸਮਾਂ ਲੱਗਦਾ ਮੈਂ ਤਾਂ ਚੀਮਾ ਸਾਹਿਬ ਨੂੰ ਕਿਹਾ ਸੀ ਕਿ ਪਾਰਟੀ ਵੱਲੋਂ ਹੁੰਦਰ ਸਾਹਿਬ ਨੇ ਬੋਲ ਦਿੱਤਾ ਐਡੀਪੀਸੀ ਵੱਲੋਂ ਸਰਦਾਰ ਤੁਮ ਤੋਂ ਤਾਂ ਅਮੀ ਸਾਬ ਬੋਲ ਗਏ ਨੇ ਮੈਨੂੰ ਰਹਿਣ ਦੇ ਪਰ ਫਿਰ ਵੀ ਇਹਨਾਂ ਦਾ ਹੁਕਮ ਹੋਇਆ ਕਿ ਨਹੀਂ ਮੈਂ ਦੋ ਲੱਖ ਜਰੂਰ ਕਾ ਮੈਂ ਇੱਕ ਜੋ ਗੱਲ ਮੈਨੂੰ ਸਭ ਤੋਂ ਵੱਧ ਚੰਗੀ ਲਗੀ ਕੋਈ ਇਸੀ ਕਿਸੇ ਨੇ ਵੀ ਪਾਰਟੀਆਂ ਦੇ ਬੰਦੇ ਆਏ ਉਹਨੇ ਕਿਹਾ ਸਾਡੇ મતभेद ਪੋਲੀਟੀਕਲ ਹੋ ਸਕਦੇ ਆ ਲੇਕਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪੋਜੀਸ਼ਨ ਜਿਹੜੀ ਸੀ ਉਹਦਾ ਕੋਈ ਮੁਕਾਬਲਾ ਨਹੀਂ ਔਰ ਇਸ ਕਰਕੇ ਨਹੀਂ ਮੈਂ ਕਹਿ ਰਿਹਾ ਕਿ ਮੈਂ ਬਹੁਤ ਨੇੜੇ ਰਿਆ ਲੇਕਿਨ ਜਿਸ ਤਰ੍ਹਾਂ ਉਹਨਾਂ ਨੇ ਵੈਸੇ ਤਾਂ ਭੂਂਦਰ ਸਾਹਿਬ ਨੇ ਬਹੁਤ ਲੰਮੇ ਸਮੇਂ ਚ ਗੱਲ ਕੀਤੀ ਹੈ ਲੇਕਿਨ ਜਿਸ ਤਰ੍ਹਾਂ ਉਹ ਨੇ ਤਰੀਕੇ ਨਾਲ ਲੜਦੇ ਸੀ ਜਿਸ ਤਰ੍ਹਾਂ ਉਹਨਾਂ ਦੀ ਪੋਜੀਸ਼ਨ ਸੀ ਔਰ ਉਹਨਾਂ ਨੇ ਕਦੇ ਵੀ ਪਿੱਠ ਨਹੀਂ ਦਿਖਾਈ ਨਾ ਪੰਥ ਨੂੰ ਨਾ ਪਾਰਟੀ ਨੂੰ ਨਾ ਪੰਜਾਬ ਨੂੰ ਨਾ ਦੇਸ਼ ਨੂੰ ਔਰ ਜਿਦੋਂ ਮੇਰੇ ਜਿਆਦਾ ਹੈ ਜੋਦੀ ਸਾਹਿਬ ਨੇ ਗੱਲ ਕੀਤੀ ਹੈ ਡਾਕਟਰ ਸਾਹਿਬ ਨੇ ਇਹ ਨਹੀਂ ਸਸਣਵੇਂ ਦੀ ਗੱਲ ਹੈ ਦੁਨੀਆ ਦੀ ਇੱਕੋ ਗੱਲ ਤੇ ਪਈ ਹਾਲਾਂ ਕਿ ਕਿਉਂਕਿ ਵਕਤ ਐਸਾ ਆਇਆ ਲੋਕਾਂ ਨੇ ਕਿਹਾ ਕਾਲੀਦਾਸ ਦਾ ਖਤਮ ਹੋ ਗਿਆ ਕਾਲੀਦਾਸ ਦਾ ਕੋਈ ਨਾ ਨਹੀਂ ਲੈਣਾ ਲੇਕਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਕੱਲੇ ਲੈ ਕੇ ਤੁਰਦੇ ਰਹੇ ਆਪਣੇ ਸਾਥੀਆਂ ਨੂੰ ਔਰ ਉਹਨਾਂ ਨੇ ਹਮੇਸ਼ਾ ਇਹ ਗੱਲ ਦੀ ਬਰੇ ਨਾ ਕੀਤੀ ਕਿ ਸ਼ਰੋਮਣੀ ਕਾਲੀਦਾਸ ਤੋਂ ਬਿਨਾ ਕੋਈ ਐਸੀ ਪੰਜਾਬ ਦੀ ਰੀਜਨਲ ਪਾਰਟੀ ਨਹੀਂ ਹੈ ਜਿਹੜੀ ਤੁਹਾਡੀ ਮਦਦ ਕਰੇ ਜਾਂ ਜੋ ਪੰਜਾਬ ਦੇ ਹੱਕਾਂ ਦੇ ਹਿੱਤਾਂ ਲਈ ਲੜੇ ਮੈਂ ਇੱਕ ਗੱਲ ਬਹੁਤ ਖੁਸ਼ੀ ਦੀ ਗੱਲ ਇਸ ਗੱਲ ਕਰਦਿਆਂ ਕਿ ਉਹਨਾਂ ਦੇ ਗੁਨਾਹ ਨੂੰ ਬਹੁਤ ਵੱਡੇ ਜਿਹਾ ਆਪਾਂ ਕਰਨ ਲੱਗੇ ਤਾਂ ਬਹੁਤ ਵੱਡਾ ਲੰਮਾ ਸਮਾਂ ਲੱਗਦਾ ਤੁਸੀਂ ਬੜੀ ਦੇਦ ਦੇ ਬੈਠੇ ਹੋ ਮੈਂ ਸੁਖਵੀਰ ਸਿੰਘ ਬਾਦਲ ਨੂੰ ਇੱਕੋ ਗੱਲ ਕਹਿਣਾ ਹੁਣਾ ਚਾਹੇ ਮੈਂ ਨਾਲ ਰਿਹਾ ਚਾਹੇ ਮੈਂ ਬਖਰਾ ਰਿਹਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਗੁਣਾਂ ਨੂੰ ਅਪਣਾਓ ਉਹਨਾਂ ਨੇ ਕੋਸ਼ਿਸ਼ ਦਾ ਬਹੁਤ ਵੱਡੀ ਚੇਂਜ ਆਈ ਹੈ নো ਡਾਊਟ ਲੇਕਿਨ ਮੈਂ ਸਮਝਦਾ ਕਿ ਅਜੇ ਵੀ ਉਹਨਾਂ ਦੀ ਸੋਚ ਤੇ ਪਰਦੰਡੀ ਲੋੜ ਪਰਦੰਡੀ ਲੋੜ ਔਰ ਸਰਦਾਰ ਬਾਦਲ ਸੁਖਵੀਰ ਸਿੰਘ ਬਾਦਲ ਨੂੰ ਵੀ ਲੋੜ ਹੈ ਇਸ ਕਰਕੇ ਮੇਰੀ ਬੇਤੀ ਹੈ ਕਿ ਆਓ ਆਪਾਂ ਇਕੱਠੇ ਹੋ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪੂਰਨ ਤੇ ਚੱਲੀਏ ਔਰ ਅਸੀਂ ਕਿਉਂਕਿ ਉਹਨਾਂ ਦੇ ਬਹੁਤ ਨੇੜੇ ਦੇ ਸਾਥੀ ਸਰਦਾਰ ਚੁਟਾਲਾ ਸਾਹਿਬ ਬੈਠੇ ਨੇ ਇਹਨਾਂ ਨੇ ਆਪਣੀਆਂ ਮੰਨਦੀਆਂ ਗੱਲਾਂ ਕਰਨੀਆਂ ਨੇ ਲੇਕਿਨ ਮੈਂ ਬਹੁਤਾ ਸਮਾਂ ਨਹੀਂ ਲੈਣਾ ਮੈਂ ਉਸ ਰੰਗਲੇ ਸਾਥੀ ਨੂੰ ਸ਼ਰਧਾ ਦੇ ਪੇਟ ਕਰਨ ਦਾ ਸਾਡੇ ਲੀਡਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਤਾਂ ਤੁਖੀ ਮੈਂ ਤਾਂ ਜਾਜ ਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ